ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਸੜਕ ਦੇ ਕੰਮ ਨੂੰ ਲੈ ਕੇ ਕੁੱਲ ਛੇ ਸੌ ਤਿੰਨ ਦਰਖਤ ਵੱਡੇ ਜਾਣੇ ਸੀ, ਜਿਸ ਦੇ ਵਿੱਚ ਇਹ ਪੰਜਾਹ ਸਾਲਾ ਪੁਰਾਣਾ ਦਰਖਤ ਵੀ ਆਉਂਦਾ ਸੀ। ਜਦੋਂ ਵਣ ਵਿਭਾਗ ਦੇ ਵੱਲੋਂ ਇਸ ਦਰਖਤ ਨੂੰ ਵੱਡੇ ਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿੰਡ ਵਾਸੀਆਂ ਦੇ ਵੱਲੋਂ ਅੱਧ ਵਿਚਾਲੇ ਕੰਮ ਨੂੰ ਰੋਕ ਦਿੱਤਾ ਗਿਆ। ਉਹਨਾਂ ਕਿਹਾ ਕਿ ਕਈ ਵਾਰੀਆਂ ਤੋਂ ਜਿਹੜਾ ਹੈ ਕਈ ਵਾਰੀਆਂ ਤੋਂ ਅਸੀਂ ਇਸ ਦਰਖਤ ਦੀ ਛਾਂ ਲੈਂਦੇ ਆ ਰਹੇ ਹਾਂ ਅਤੇ ਅੱਜ ਸੜਕ ਬਣਨ ਤੇ ਮੁਲਾਜ਼ਮਾਂ ਦੇ ਵੱਲੋਂ ਇਸ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਅਤੇ ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਦਰਖਤ ਨੂੰ ਨਾ ਵੱਢਿਆ ਜਾਵੇ।
ਵੀਰੇ, ਮੇਰਾ ਨਾਮ ਸੁਖੀ ਜੀ ਤੇ ਆਪਾਂ ਪਿੰਡ ਬਾਲਦ ਖੁਰਦ ਚੋਂ ਉਹ ਖੜੇ ਆ ਅੱਡੇ ਤੇ। ਹੁਣ protest ਕੀਤਾ। ਆਪਣੇ ਪੁਰਾਣਾ ਦਰਖਤ ਆ ਬਹੁਤ ਜ਼ਿਆਦਾ, ਲਗਭਗ ਸੌ ਸਾਲ ਉਮਰ ਹੋ ਗਈ ਇਹ ਦਰਖਤ ਦੀ, ਆਪਣੇ ਬਜ਼ੁਰਗਾਂ ਦੇ ਮਾਫਕ ਆ ਹਨਾ। ਜਿਵੇਂ ਆਪਾਂ ਲਾ ਲਓ ਸਾਹਿਬ, ਅੱਜ ਕੱਲ ਹਰੇਕ ਕੋਈ ਕਹਿ ਰਿਹਾ ਰੁੱਖ ਲਾਓ ਹਨਾ, ਰੁੱਖ ਐ ਕਰੋ, ਰੁੱਖ ਵੱਢੋ ਨਾ, ਐ ਕਰੋ, ਪਰ ਮੂਹਰੇ ਕੋਈ ਨਹੀਂ ਹੋਣਾ ਚਾਹੁੰਦਾ। ਹੁਣ ਐਡੇ ਐਡੇ ਦਰਖਤ ਹੋ ਰਹੇ ਨੇ ਜਿਹੜੇ, ਇਹਨਾਂ ਨੂੰ ਸਾਰੇ ਵੱਢਣ ਤੇ ਹੋ ਰਹੇ ਨੇਗੇ। ਬਾਈਆਂ ਨਾਲ ਆਪਾਂ ਉਹ ਕਿਹਾ ਸੀ, ਬਾਈਆਂ ਨਾਲ ਗੱਲ ਕੀਤੀ ਸੀ, ਬਾਈ ਕਹਿੰਦੇ ਅਸੀਂ ਤਾਂ ਟੈਂਡਰ ਲਿਆ ਹੋਇਆ ਜੀ, ਸਾਨੂੰ ਤਾਂ ਸਿਰਫ ਇੱਥੇ ਤੱਕ ਮਤਲਬ ਹੈ, ਇਹਨੂੰ ਵੱਢੋ, ਖਤਮ ਕਰੋ ਤੇ ਸੜਕ ਬਣਾਓ। ਹੁਣ ਜੇ ਆਪਾਂ ਐਂ ਸੜਕਾਂ ਬਣਾਉਣ ਦੇ ਪਿੱਛੇ ਲੱਗੇ ਰਹਾਂਗੇ ਹਨਾ, ਇਹਨਾਂ ਨੂੰ ਕੌਣ ਸਾਂਭੂਗਾ? ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਤਾਂ ਹੀ ਅੱਜ ਆਪਾਂ ਇਕੱਠੇ ਹੋ ਕੇ ਇਹਨਾਂ ਖਿਲਾਫ, ਸਰਕਾਰ ਖਿਲਾਫ ਉੱਠਾਂਗੇ ਵੀ ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ, ਇਹਨਾਂ ਦੇ ਖਿਲਾਫ ਆਪਾਂ ਨੂੰ ਖੜੇ ਹੋਣ ਦੀ ਜ਼ਰੂਰਤ ਆ, ਤਾਂ ਹੀ ਆਪਣਾ ਕੁਝ ਬਣੂਗਾ। ਨਹੀਂ ਤਾਂ ਇਹ ਸਾਰੀਆਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਇਹ ਸਭ ਕੁਝ ਦੇਖਣ ਨੂੰ ਮਿਲਣਾ ਹੀ ਨਹੀਂ ਹੈਗਾ।
ਨਾ ਜਿਹੜੇ ਸਮਾ ਆਪਣੇ ਭਵਾਨੀਗੜ੍ਹ ਤੋਂ ਸਮਾਣਾ ਰੋਡ ਜਾਂਦੀ ਸੀ, ਇਹਦੇ ਵਿੱਚ ਟੋਟਲ ਛੇ ਸੌ ਤਿੰਨ ਰੁੱਖਾਂ ਦੀ ਲਿਸਟ ਬਣੀ ਸੀ, ਜੇ ਕਿ ਕਬਜ਼ਾ ਵੀ ਹੋ ਚੁੱਕਿਆ ਸੀ। ਠੇਕੇਦਾਰ ਵੱਲੋਂ ਇਹ ਲਾਟ ਖਰੀਦਿਆ ਗਿਆ ਸੀਗਾ ਟੈਂਡਰ ਦੇ ਰਾਹੀਂ। ਉਸ ਤੋਂ ਬਾਅਦ ਬਾਕੀ ਇੱਕ ਰੁੱਖ ਪਿੰਡ ਦੇ ਨੇੜੇ ਜੋ ਕੋਈ ਹੈਗਾ, ਪਿੰਡਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਹੈ ਵੀ ਇਹ ਰੁੱਖ ਸਾਡੇ ਵਾਸਤੇ ਇਹ ਸੱਟ ਦਿਓ, ਪਰ ਅਸੀਂ ਆਪਦੀ ਪੋਸਟ ਮੁਤਾਬਕ ਤਾਂ ਅਸੀਂ ਤਾਂ ਇਹ ਕੰਮ ਨਹੀਂ ਕਰਦੇ। ਸਾਡੇ ਉੱਚ ਅਧਿਕਾਰੀ ਇਸ ਦੀ ਪ੍ਰਵਾਨਗੀ ਦੇ ਸਕਦੇ ਨੇ ਜਾਂ ਵੀ ਐਂਡ ਆਰ ਵੱਲੋਂ ਸਾਂਝੀ ਇੰਸਪੈਕਸ਼ਨ ਕਰਕੇ, ਠੀਕ ਹੈ, ਇਹ ਲਿਸਟਾਂ ਬਣਾਈਆਂ ਗਈਆਂ ਸੀ। ਬਾਕੀ ਜਿਹੜਾ ਛੱਡ ਸਕਦੇ ਨੇ ਵੀ ਐਂਡ ਆਰ ਦੇ ਤੇ ਲੈਟਰ ਮੁਤਾਬਕ ਉਸ ਤੋਂ ਬਾਅਦ ਛੱਡ ਸਕਦੇ ਹਾਂ।